ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਹਾਂ ਰੋਟੀ ਖਾਣ। ਰੋਟੀ ਸੀਗੀ ਮੇਥਿਆਂ ਵਾਲੀ, ਪਰ ਮੈਂ ਸਾਗ ਨਾਲ ਖਾ ਰਹੀ ਹਾਂ, ਸਾਗ ਨਾਲ ਸਵਾਦ ਲੱਗਦੀ ਆ। ਮੰਮੀ ਗਏ ਲੋਹੜੀ ਤੇ ਸਵੇਰੇ ਸਵੇਰੇ ਹੀ, ਤੇ ਵੀਰਾ ਪਿੱਛੇ ਖੋਆ ਮਾਰਦਾ ਅੱਜ, ਉਹਦੀ ਡਿਊਟੀ ਆ ਖੋਏ ਦੀ ਅੱਜ। ਅੱਜ ਖੋਆ ਉਹਨੇ ਮਾਰਨਾ।
ਅੱਜ ਇਹਦੀ ਡਿਊਟੀ ਲੱਗੀ ਆ ਕੁਲਵਿੰਦਰ ਦੀ, ਮਾਤਾ ਜੀ ਚਲੇ ਗਏ ਅੱਜ ਲੋਹੜੀ ਤੇ। ਅੱਜ ਮੈਂ ਸਾਰੀ ਦਿਹਾੜੀ ਇੱਥੇ ਹੀ ਲੰਘੂ ਹੈ।
ਅੱਜ ਤਾਂ ਕੰਮ ਵੀ ਵੱਧ ਆ ਗਿਆ, ਡਰਮ ਦੁੱਧ ਆ ਗਿਆ।
ਕਿੰਨਾ ਹੁੰਦਾ? 40?
40 ਕਿਲੋ।
40 ਲੀਟਰ ਦੁੱਧ ਦਾ ਖੋਆ ਮਾਰਨਾ ਅੱਜ ਹੈ।
5 ਘੰਟੇ ਲੱਗਣੇ।
ਬਸ ਦਿਨ ਲੰਘ ਗਿਆ ਹੈ, 11 ਦਾ ਵੱਜ ਗਏ, 11 5 4 5 ਵੱਜ ਜਾਣੇ ਆ।
ਆ ਡੈਰੀ ਦਾ ਟਾਈਮ ਹੀ ਹੋਣਾ ਪੂਰਾ।
ਕਿੰਨਾ ਪੈ ਜਾਂਦਾ ਇੱਕ ਵਾਰ ਚ ਇਹ ਚ?
10 ਕਿਲੋ ਹੀ ਪੈਂਦਾ।
ਬਸ ਵੱਧ ਨਹੀਂ ਪੈਂਦਾ, ਛੋਟਾ ਨਾ ਇਹ ਭਾਂਡਾ। ਅੱਜ ਮੈਚ ਲਾਉਣਾ ਫਿਰ ਲੂਡੋ ਦਾ, ਕੌਣ ਜਿੱਤਦਾ ਹਾਲੇ?
100 ਰੁਪਏ ਲੈ ਗਿਆ ਮੇਰੇ ਤੋਂ,
ਕਿੰਨੇ ਜਿੱਤ ਗਿਆ?
100।
ਚੱਲ ਵਧੀਆ ਫਿਰ ਤਾਂ।
ਲੈ ਵੀ ਗਿਆ ਨਾਲ।
ਦੇਤੇ ਨਾਲ ਦੀ ਨਾਲ, ਕਹਿੰਦਾ ਪਹਿਲਾਂ ਦਓ ਮੇਰੇ ਪੈਸੇ ਕੈਸ਼।
ਨਗਦ ਕੱਲ ਰੌਲਾ ਪੈਂਦਾ ਸੀ, ਆਪਾਂ ਨਗਦ ਵਾਲਾ ਕੰਮ ਸ਼ੁਰੂ ਕਰਤਾ।
ਨਗਦ ਵਾਲੀ ਨਾਲ ਦੀ ਨਾਲ ਹੀ।
ਨਾਲ ਦੀ ਨਾਲ ਹੀ।
ਹੁਣ ਤੱਕ ਕੌਣ ਪ੍ਰੋਫਿਟ ਚ ਆ? ਕਿੰਨੇ? ਨਹੀਂ, ਸ਼ੁਰੂ ਤੋਂ ਲੈ ਕੇ। ਇਹ ਕਢਾਉਣਾ ਹੁਣ 100 ਰੁਪਈਆ ਆਪਾਂ ਹੈ।
ਉਹ ਲਿਆਊ।
ਹੋਰ ਜਾਊ।
ਜਵਾਕ ਨਵਾ ਦੋ, ਸਿਰ ਨਵਾ ਕੇ ਜਵਾਕ ਆਪ ਨਹਾ ਲਓ।
ਨਵਾਉਣਾ ਨਵਾਉਣਾ। ਠੀਕ ਆ ਠੀਕ ਆ। ਹੁਣ ਡਿਊਟੀ ਬਦਲ ਗਈ ਖੋਏ ਤੇ?
ਤਕਲੀਫ ਮੈਂ ਕਿਹਾ ਰੋਟੀ ਖਾ ਲਾ ਤੂੰ,
ਹਾਂ
ਰੋਟੀ ਖਾਣੀ ਆ ਉਹਨੇ।
ਠੀਕ ਆ ਠੀਕ।
ਤੈਨੂੰ ਮੈਂ ਮਾਰ ਦੂੰਗੀ। ਪਾਇਆ ਪਿਆ ਸੀ ਤੇ ਕਿਸੇ ਦੇ ਖਾਣੀ
ਉਹ ਲਾਈ ਮਲਾਈ ਇਹਨੇ।
ਪਤਾ ਨਹੀਂ। ਮੈਂ ਕਿਹੜਾ ਜਾਂਦਾ ਜਾਂਦਾ ਖੋਆ ਮਾਰਦੀ, 4-5 ਰੁਪਈਆ ਬਣਾ ਦਈਏ ਖੋਆ ਮਾਰ ਕੇ।
ਵੀ ਉਧਰ ਹਾਰ ਗਏ ਨਾ, ਪੂਰੇ ਕਰ ਲਈਏ, ਦਿਹਾੜੀ ਪਾ ਲਈਏ।
ਹੋਰ ਉਧਰ ਤਾਂ ਹਾਰਨ ਲੱਗੇ, ਹੁਣ ਆਹ ਦਿਹਾੜੀ ਪਾ ਲਈਏ ਖੋਆ ਮਾਰ ਕੇ। ਥੋੜਾ ਜਿਹਾ ਤਾਂ ਬੇਸ਼ਰਮ ਹੋ ਕੇ ਦੇਣਗੇ ਹੀ 100-200 ਤਾਂ।
ਉਹ ਚੁੱਪੀ ਕਰਕੇ ਬਹਿ ਗਏ।
ਲੈਣੇ ਨਹੀਂ, ਤੁਸੀਂ ਦੱਸੋ ਕਿੰਨੇ ਚਾਹੀਦੇ ਆ। ਹੁਕਮ ਕਰੋ।
ਦਿੰਦਾ ਸੀ ਵੀਰਾ ਤਾਂ ਮੈਨੂੰ 4-5 ਹਜ਼ਾਰ ਰੁਪਈਆ ਜਵਾਕਾਂ ਨੂੰ, ਮੈਂ ਨਹੀਂ ਲਿਆ। ਮੈਂ ਕਿਹਾ ਮੈਂ ਲੈਣਾ ਨਹੀਂ, ਕੀ ਕਰਨਾ ਵੀ ਜਿਹੜਾ ਹੱਸ ਕੇ ਬੋਲ ਲੇ, ਗੱਲਾਂ ਬਾਤਾਂ ਕਰ ਲਈਆਂ, ਇਹੀ ਬਹੁਤ ਵੱਡੀ ਗੱਲ ਆ। ਪੈਸਾ ਨਾਲ ਪਿਆਰ ਨਹੀਂ ਵੱਧਦਾ।
ਧਰਮ ਨਾਲ ਇਹ ਗੱਲ ਕਹਿ ਕੇ ਕੀ ਲਈ ਲੈਣਾ ਤੂੰ?
ਇਹ ਪੈਸੇ ਨਾਲ ਥੋੜੀ ਪਿਆਰ ਵੱਧਦਾ, ਪੈਸੇ ਨਾਲ ਕੋਈ ਪਿਆਰ ਨਹੀਂ ਵੱਧਦਾ।
ਹੈਂ? ਹਾਂ ਸਹੀ ਗੱਲ ਆ।
ਇਹਦੇ ਟੱਕਰਾਂ ਮਾਰਦਾ ਦਿਨ ਪਰ ਅੜਕਾਂ।
ਹਾਂਜੀ, ਅਸੀਂ ਟੀਵੀ ਦੇਖਦੇ ਸੀਗੇ ਬੈਠੇ ਤੇ ਇਹਨਾਂ ਨੂੰ ਨਵਾਤਾ ਸੀਗਾ ਪਹਿਲਾਂ। ਯੁਵਰਾਜ ਵਾਟਰ ਕੱਢੀ ਜਾਂਦਾ ਤੇ ਸਿਰ ਬਾਹਰ ਨੇ ਹੁਣ ਇਹਨਾਂ ਦਾ। ਉਹ ਪਹਿਲਾਂ ਗੁਰਮੇਹਰ ਦਾ ਨੰਬਰ ਲੱਗਿਆ ਹੋਇਆ। ਕਿੰਨਾ ਕੁ ਟਾਈਮ ਲੱਗੂ ਹਲੇ? ਗੁਲਝਾਂ ਬਹੁਤ ਪੈ ਗਈਆਂ ਹਨਾ।
ਗੁਣਜਾ ਬਹੁਤ ਨੇ ਇਹਦੇ ਪਈਆਂ ਹੋਈਆਂ, ਜਿੰਨੇ ਬਾਲ ਲੰਬੇ ਉਹਨੀਆਂ ਅੜ ਜਾਂਦੇ ਆ, ਗੁਣਜਾਂ ਪਈਆਂ ਹੋਈਆਂ, ਇੱਕ ਲਿਟੀ ਜਾਂਦੇ ਇੱਧਰ ਉੱਧਰ, ਗੁਣਜਾਂ ਹੀ ਪੈਣੀਆਂ ਨੇ। ਲੈ ਬਾਹਲੀਆਂ ਗੁਣਜਾਂ ਨੇ ਸਿਰ 'ਚ। ਕੱਲ ਸਿਰ ਨਹੀਂ ਬਹਾਇਆ।
ਸਹੀ ਬਣੇ ਨੇ।
ਹਾਂਜੀ, ਹੁਣ ਅਸੀਂ ਜਾ ਕੇ ਆਉਣਾ ਥੋੜਾ ਇੱਧਰ ਹੀ, ਵੀਰੇ ਦੀ ਗੱਡੀ ਲੈ ਕੇ ਜਾਵਾਂਗੇ। ਵੀਰੇ ਦੀ ਗੱਡੀ ਲੈ ਕੇ ਅੱਜ ਮੰਮੀ ਨੂੰ ਬਿਠਾ ਲਿਆਵਾਂਗੇ ਤੇ
ਹੋਰ ਕੀ ਲਿਆਉਣਾ? ਖਾਲੀ ਬ੍ਰੈਡ ਲਿਆਉਣੇ ਆ?
ਹਾਂ ਬ੍ਰੈਡ ਲਿਆਵਾਂਗੇ।
ਹੋਰ ਕੀ ਲਿਆਉਣਾ?
ਹੋਰ ਆ ਕੱਪੜੇ ਚੱਕ ਦੋ ਉੱਤੋਂ। ਗੱਡੀ ਕਿੰਨੀ ਗੰਦੀ ਹੋਈ ਪਈ ਹੈ, ਧੋਂਦੇ ਹੀ ਨਹੀਂ ਹੁਣ। ਪਹਿਲਾਂ ਪਹਿਲਾਂ ਹੀ ਚਾਅ ਸੀ। ਹਾਂਜੀ, ਹੁਣ ਜਾ ਕੇ ਆਉਂਦੇ ਆ ਜੋਧੀ ਤੇ ਮੰਮੀ ਉੱਥੇ ਆ ਗਏ, ਹੁਣ ਲੈ ਆਉਂਦੇ ਆ, ਨਾਲੇ ਘੁੰਮ ਆਵਾਂਗੇ। ਤੇ ਗੱਡੀ ਨਿਕਲ ਰਹੀ ਆ ਤੇ ਠੰਡ ਬਹੁਤ ਜ਼ਿਆਦੇ ਆ। ਠੰਡ ਇੰਨੀ ਜ਼ਿਆਦੇ, ਠੰਡ 'ਚ ਤਾਂ ਬਚਣਾ ਹੀ ਮੁਸ਼ਕਲ ਹੋਇਆ ਪਿਆ। ਕੋਟ ਕੋਟੀਆਂ ਪਾ ਕੇ ਵੀ ਹੱਥ ਕੇ ਪੈਰ ਕੰਬਦੇ ਨੇ। ਸਭ ਤੋਂ ਵੱਧ ਮੁਸ਼ਕਲ ਇਹਦੇ ਵਿੱਚ ਜਿਹੜੇ ਜਿਹੜੇ ਕੰਮਾਂ ਕਾਰ ਵਾਲੇ ਉਹਨਾਂ ਨੂੰ ਆ, ਜਿੱਦਾਂ ਕਿ ਇਹਨਾਂ ਨੇ ਦੂਰ ਨੇੜੇ ਜਾਣਾ ਹੁੰਦਾ ਮੋਟਰਸਾਈਕਲਾਂ ਤੇ, ਸਾਈਕਲਾਂ ਤੇ, ਉਹਨਾਂ ਨੂੰ ਬਾਹਲਾ ਔਖਾ। ਜਿਵੇਂ ਇਹਨਾਂ ਨੇ ਰਸੋਈ ਦੇ ਵਿੱਚ ਕੰਮ ਕਰਨਾ, ਉਹਨਾਂ ਨੂੰ ਬਹੁਤ ਔਖਾ। ਚਲੋ ਜਿਹੜੇ ਫਿਰ ਵੀ ਗੱਡੀਆਂ 'ਚ ਜਾਂਦੇ ਨੇ ਉਹਨਾਂ ਨੂੰ ਫਿਰ ਵੀ ਸੌਖਾ, ਪਰ ਕਈ ਬਹੁਤ ਮਜਬੂਰੀ ਬਸ ਹੁੰਦੇ ਨੇ ਨਾ, ਉਹਨਾਂ ਨੂੰ ਕਿੰਨਾ ਔਖਾ ਵਿਚਾਰਿਆਂ ਨੂੰ। ਜਿਵੇਂ ਆਹ ਨਾਲੋਂ ਦਿਹਾੜੀਦਾਰ ਹੁੰਦੇ, ਇਹਨਾਂ ਨੂੰ ਕਿੰਨਾ ਔਖਾ ਹੋ ਜਾਂਦਾ। ਦਿਹਾੜੀ ਵੀ ਕਰਨੀ ਪੈਂਦੀ, ਜੇ ਦਿਹਾੜੀ ਨਾ ਕਰਨ ਫਿਰ ਕੰਮ ਦਾ ਔਖਾ ਹੋ ਜਾਂਦਾ ਵੀ ਰੋਟੀ ਪਾਣੀ ਦਾ ਫਿਰ ਸੌਦਾ ਨਹੀਂ ਮਿਲਦਾ। ਠੰਡ ਬਹੁਤ ਜ਼ਿਆਦਾ ਆ। ਹੁਣ ਅਸੀਂ ਘਰੋਂ ਨਿਕਲ ਚੁੱਕੇ ਆ। ਜੋਧਾ ਨੂੰ ਜਾਣਾ ਕਿੰਨਾ ਟਾਈਮ ਲੱਗੂ?
15 ਕੁ ਮਿੰਟ ਲੱਗਣਗੇ ਬਸ।
15 ਕੁ ਮਿੰਟ ਲੱਗਣਗੇ। ਤੇ ਪਿੱਛੇ ਯਾਰ ਮੇਰੀ ਭਤੀਜੀ ਨਾਲ ਆਈ ਆ, ਦੇਖੋ ਤੂੰ ਨਾਲ ਚੱਲ ਘਰੇ, ਉਹ ਤਿੰਨੇ ਮੁੰਡੇ ਆ, ਉਹ ਲੜਦੇ ਆ ਇਹਦੇ ਨਾਲ, ਇਹਨੂੰ ਕੁਛ ਨਾ ਕੁਛ ਕਹੀ ਜਾਂਦੇ ਵਿਚਾਰੀ ਨੂੰ।
ਲੜਦੇ ਆ ਫਿਰ ਇਹਦੇ ਨਾਲ,
ਉਹ ਕਹਿੰਦਾ ਨਾਲ ਚੱਲ ਸਾਡੇ, ਆ ਜਾ, ਖਿਜਾਈ ਜਾਂਦੇ ਆ ਇਹਨੂੰ।
ਭਜਾਉਂਦੇ ਰਹਿੰਦੇ ਆ। ਹਾਂ,
ਯੁਵਰਾਜ ਵੀ, ਮਹਾਵੀਰ ਵੀ, ਗੁਰਮੇਹਰ ਵੀ, ਸਾਰੇ ਤਿੰਨੇ ਜਾਣੇ। ਤੇ ਠੰਡ ਬਹੁਤ ਹੈ ਨਾ, ਧੁੱਪ ਪਤਾ ਨਹੀਂ ਕਦੋਂ ਨਿਕਲਣੀ ਆ ਹਲੇ।
ਹੋਰ
ਹਜੇ ਧੁੰਦ ਜੀ ਨਹੀਂ ਹੈਗੀ, ਨਹੀਂ ਇਸ ਵੇਲੇ ਧੁੰਦ।
ਸਾਡਾ ਛੁੱਟੀਆਂ ਕੱਟ ਕੇ ਜਾਣ ਦਾ ਵੇਲਾ ਆ ਗਿਆ ਵਾ। ਧੁੱਪ ਨੀ ਸਾਨੂੰ ਦਿਸੀ ਹੈਗੀ। ਜਿੰਨੇ ਕੱਪੜੇ ਲੈ ਕੇ ਆਏ ਸੀਗੇ ਇੱਕ ਇੱਕ ਵਾਰ ਪਾ ਲਏ ਤੇ ਕੱਪੜੇ ਸੁੱਕੇ ਹੀ ਨਹੀਂ, ਗਿੱਲੇ ਹੀ ਸੀਗੇ। ਇੱਕ ਇੱਕ ਸੂਟ 'ਚ ਹੀ ਰਹੇ ਆ ਕੱਪੜੇ, ਇੰਨੇ ਚੱਕ ਲਿਆਂਦੇ ਸੀ, ਸੂਟ ਇੱਕ 'ਚ ਹੀ ਰਹੇ ਆ, ਕਿਉਂਕਿ ਜਿਹੜੇ ਗਿੱਲੇ ਹੋ ਗਏ ਉਹ ਸੁੱਕੇ ਹੀ ਨਹੀਂ, ਮੁੜ ਕੇ ਧੁੱਪ ਹੀ ਨਹੀਂ ਆਈ। ਡਰਾਇਰ ਸੀਗਾ ਉਹ ਖਰਾਬ ਹੋ ਗਿਆ, ਉਹ ਕਿੰਨੇ ਵਾਰੀ ਫੋਨ ਕਰਤਾ ਕੰਪਨੀ ਦੇ ਵਿੱਚ, ਉਹ ਦੇਖਣ ਵਾਲੇ ਨਹੀਂ ਆਏ। ਅੱਜ ਉਹਨੇ ਕੱਲ੍ਹ ਨੂੰ ਆਉਂਦੇ ਆ। ਜਦੋਂ ਅਸੀਂ ਗਏ ਉਦੋਂ ਧੁੱਪ ਵੀ ਆ ਜਾਣੀ ਆ ਤੇ ਡਰਾਇਰ ਵਾਲਾ ਭਾਈ ਵੀ ਆ ਜਾਣਾ। ਮੰਮੀ ਅੱਜ ਗਏ ਹੋਏ ਸੀ,
ਮੈਨੂੰ ਹੀ ਦਿਖਾਇਆ ਮੁੜ ਕੇ ਅਸੀਂ ਖਬਰਾਂ ਮੈਂ ਹੀ ਦੇਖ ਲੈਂਦਾ ਕਿੱਡਾ ਨੁਕਸਾਨ ਦਾ ਕੀ ਪਤਾ।
ਮੰਮੀ ਅੱਜ ਗਏ ਹੋਏ ਸੀਗੇ ਜੰਡਿਆਲੀ ਤੇ ਲੋਹੜੀ ਦੇ ਉੱਤੇ, ਤੇ ਉਹਨਾਂ ਨੇ ਰਾਤ ਰਹਿ ਪੈਣਾ ਸੀਗਾ। ਫਿਰ ਮੈਂ ਕਹਤਾ ਮੈਂ ਤੈਨੂੰ ਲੈ ਜਾਂਗੇ ਅਸੀਂ, ਵੀ ਚੱਲ ਮੈਂ ਵੀ ਹੈਗੀ ਆ ਇੱਥੇ। ਤੇ ਪਹਿਲਾਂ ਅਸੀਂ ਨਿਕਲ ਜਾਣਾ ਸੀਗਾ, ਫਿਰ ਵੀਰਾ ਸੋਟੀ ਲੈ ਆਇਆ ਐਡੀ ਵੱਡੀ ਬਾਹਰੋਂ।
ਪਹਿਲਾਂ ਨਿਕਲਣਾ ਸੀ ਅਸੀਂ।
ਆਪਾਂ ਪਹਿਲਾਂ ਬਹੁਤ ਕਹਿ ਕੇ ਆ ਗਏ ਸੀਗਾ, ਕਹਿੰਦਾ ਟੈਕ ਦੇਣ ਤੁਸੀਂ ਐਡੀ ਸੋਟੀ ਜਾ ਕੇ ਆ ਗਏ, ਕਹਿੰਦਾ ਟੈਕ ਦੇਣ ਬੈਠੋ ਤੁਸੀਂ ਆਰਾਮ ਨਾਲ, ਕੱਲ ਨੂੰ ਜਾਇਓ ਸਵੇਰੇ।
ਬੈਠਾ ਮੋਟਰਸਾਈਕਲ ਲਈ ਪਤਾ ਨਹੀਂ ਜਾਂਦਾ ਉਹ ਬੈਠਾ ਇੱਧਰ ਹੈਡਫੋਨ ਲਾਈ ਬੈਠਾ
ਕਿੱਥੇ ਆ? ਹਾਂ, ਫੋਨ ਤੇ ਲੱਗਿਆ ਹੋਇਆ, ਉਹ ਦੇਖੋ ਸਾਹਮਣੇ।
ਕੱਲੀ ਇੰਨੀ ਠੰਡ 'ਚ ਵੀ
ਇਹ ਟਾਈਮ ਹੁੰਦਾ ਇਹਨਾਂ ਦੇ ਤਾਂ ਮੈਚ ਹੁੰਦੇ ਹੁੰਦੇ ਆ।
ਫੋਨ ਇੱਕ ਇਹੋ ਜਿਹੀ ਚੀਜ਼ ਬਈ ਜਿਹਦੇ ਵਿੱਚ ਬੰਦਾ ਆਪ ਇਕੱਲਾ ਹੀ ਮਸਤ ਹੋ ਜਾਂਦਾ।
ਕੋਈ ਠੰਡ ਨਹੀਂ, ਕੋਈ ਗਰਮੀ ਨਹੀਂ ਲੱਗਦੀ ਇਹਨੂੰ।
ਠੰਡ ਵੀ ਨੀ ਲੱਗਦੀ। ਜਿਵੇਂ ਅਸੀਂ ਲੁੱਡੋ ਖੇਡਦੇ ਸੀ ਬਾਹਰ ਬੈਠੇ, ਸਾਨੂੰ ਠੰਡ ਮਹਿਸੂਸ ਹੀ ਨਹੀਂ ਹੋਈ।
ਹੈਂ,
ਲੁੱਡੋ ਖੇਡਦੇ ਖੇਡਦੇ ਨੂੰ ਜਦੋਂ ਅੰਦਰ ਆ ਗਏ ਉਦੋਂ ਕੰਬਣ ਲੱਗੇ, ਹਾਏ ਠੰਡ ਕਿੰਨੀ ਆ। ਜਦੋਂ ਆਪਾਂ ਕੋਈ ਕੰਮ ਕਰਦੇ ਹੋਈਏ ਤਾਂ ਵੀ ਠੰਡ ਨਹੀਂ ਮਹਿਸੂਸ ਹੁੰਦੀ, ਜੇ ਆਪਾਂ ਖੇਡਦੇ ਹੋਈਏ ਜਾਂ ਆਪਾਂ ਫੋਨ 'ਚ ਮਗਨ ਹੋਈਏ ਤਾਂ ਵੀ ਠੰਡ ਨਹੀਂ ਮਹਿਸੂਸ ਹੁੰਦੀ।
ਬਹੁਤ ਵਧੀਆ ਰੌਣਕ ਲੱਗੀ ਹੋਈ ਸੀ, ਸਾਡਾ ਬਹੁਤ ਜੀ ਲੱਗਿਆ ਹੋਇਆ ਸੀ। ਸਾਨੂੰ ਜਾਣ ਨੂੰ ਜੀ ਨਹੀਂ ਕਰਦਾ ਪੇਕਿਆਂ ਤੋਂ। ਇਹ ਰੱਬ ਨੇ ਪਤਾ ਨਹੀਂ ਕਿਹੋ ਜਿਹੀ ਰੀਤ ਬਣਾਈ ਆ ਕੁੜੀਆਂ ਨੂੰ, ਜਿਹੜਾ ਸਹੁਰਿਆਂ ਨੂੰ ਜਾਣਾ ਪੈਂਦਾ। ਪਰ ਔਖਾ, ਬਹੁਤ ਔਖਾ ਕੰਮ ਹੈ ਇਹ।
ਨਾ ਰਹਿ ਨਾ ਜਾਓ।
ਪੇਕਿਆਂ ਦਾ ਸਹੁਰੇ ਜਾਣਾ ਬਹੁਤ ਔਖਾ, ਪਤਾ ਨਹੀਂ ਜਾ ਕੇ ਜੀ ਵੀ ਨਹੀਂ ਲੱਗਦਾ ਵੀ ਨਾ।
ਨਹੀਂ ਕੋਈ ਬੰਦੇ ਨਹੀਂ ਹੈਗੀ, ਰਹਿ ਕੋਈ ਰਹਿਣਾ।
ਰੱਬ ਨੂੰ ਆਏ ਚਾਹੀਦਾ ਸੀਗਾ ਵੀ ਇਹ ਨਾ ਇੱਕ ਮਹੀਨਾ ਮੁੰਡਾ ਕੁੜੀ ਦੇ ਘਰ ਰਹਿੰਦਾ, ਇੱਕ ਮਹੀਨਾ ਕੁੜੀ ਮੁੰਡੇ ਦੇ ਘਰ ਰਹਿੰਦੀ।
ਆ ਮੈਂ ਤਾਂ ਕਿੰਨੇ ਦਿਨ ਦਿਨ ਲਾ ਜਾਂਦਾ ਹੈ।
ਨਹੀਂ ਨਹੀਂ, ਵੀ ਇੱਕ ਮਹੀਨਾ ਕੁੜੀ ਮੁੰਡੇ ਦੇ ਘਰ ਰਹਿੰਦੀ, ਇੱਕ ਮਹੀਨਾ ਮੁੰਡਾ ਕੁੜੀ ਦੇ ਘਰ ਰਹਿੰਦਾ, ਐਂ ਚਾਹੀਦਾ ਸੀ। ਆ ਗਿਆ ਕਰੀਰ ਸਾਹਿਬ ਗੁਰਦੁਆਰਾ। ਇੱਥੇ ਛੇਵੇਂ ਗੁਰੂ ਆਏ ਹੋਏ ਨੇ, ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਰਹੇ ਸੀ ਇੱਥੇ ਤੇ ਥੋੜੇ ਕੁ ਦਿਨ ਇੱਥੇ ਰਹੇ ਸੀ। ਤੇ ਇਹ ਸਾਡੇ ਘਰ ਦੇ ਕੋਲੇ ਹੀ ਆ, ਕਰੀਰ ਸਾਹਿਬ ਆ ਗੁਰਦੁਆਰੇ ਦਾ ਨਾਮ, ਕਿਉਂਕਿ ਇੱਥੇ ਕਰੀਰ ਦੇ ਨਾਲ ਗੁਰੂ ਜੀ ਨੇ ਘੋੜਾ ਬੰਨਿਆ ਸੀਗਾ। ਹਾਂਜੀ, ਅੱਜ ਪਿੰਡ ਵੀਰਾ ਗਿਆ ਸੀਗਾ ਕੁਛ ਸਮਾਨ ਲੈਣ ਤੇ ਦੱਸਦਾ ਸੀਗਾ ਇੱਕ ਵੀਰੇ ਨਾਲ ਮੁੰਡਾ ਪੜਦਾ ਸੀ ਤੇ ਉਹਦੇ ਕਿਡਨੀਆਂ ਫੇਲ ਹੋ ਗਈਆਂ ਸੀਗੀਆਂ, ਕਹਿੰਦਾ ਉਹਦੀ ਡੈਥ ਹੋ ਗਈ, ਅੱਜ ਸੰਸਕਾਰ ਸੀਗਾ। ਕਹਿੰਦਾ ਇੱਕ ਪਾਸੇ ਕੋਈ 3-4 ਸਾਲ ਦੀ ਕੁੜੀ ਮਰ ਗਈ ਸੀਗੀ, ਆਹ ਠੰਡ ਲੱਗ ਕੇ ਨਮੂਨੀਆ ਹੋ ਗਿਆ ਸੀ, ਉਹਦਾ ਭੋਗ ਪੈ ਰਿਹਾ ਸੀ। ਇੱਕ ਪਾਸੇ ਭੋਗ ਪੈਂਦਾ, ਇੱਕ ਪਾਸੇ ਸੰਸਕਾਰ ਹੋ ਰਿਹਾ ਸੀ ਪਿੰਡ ਸਾਡੇ। ਦੇਖੋ ਕਿੰਨੀ ਮੰਦਭਾਗੀ ਖਬਰ ਆ। ਤੇ ਇੱਕ ਪਾਸੇ ਨਾਲ ਹੀ ਕਿਸੇ ਮੁੰਡੇ ਦਾ ਵਿਆਹ ਸੀ ਸਾਡੇ ਪਿੰਡ 'ਚ ਹੀ, ਉਹੀ ਬੀਹੀ ਦੇ ਵਿੱਚ। ਤੇ ਇੱਕ ਬੱਚੇ ਦੀ ਲੋਹੜੀ ਸੀ ਮੁੰਡੇ ਦੀ, ਉਹ ਪਤਾਸੇ ਵੰਡ ਰਹੇ ਸੀਗੇ। ਦੇਖੋ ਵੀ ਇੱਕ ਪਿੰਡ ਦੇ ਵਿੱਚ ਹੀ ਕਿੰਨੇ ਕੀ ਕੁਛ ਹੋ ਰਿਹਾ ਹਨਾ।
ਕਿੱਥੇ ਉਹ ਵੀ ਪਿੰਡ
ਕਿਸੇ ਦੇ ਘਰੇ ਖੁਸ਼ੀ ਆ, ਕਿਸੇ ਦੇ ਗਮੀ ਆ, ਦੇ ਲਓ। ਹਾਂ, ਇਹ ਦੁਨੀਆ ਚੱਲਦੀ ਆ ਬਸ।
ਕਿਸੇ ਦੇ ਗਮੀ ਆ, ਕਿਸੇ ਦੇ ਘਰੇ ਖੁਸ਼ੀ ਆ, ਰੱਬ ਆਈ, ਰੱਬ ਦੇ ਰੰਗ ਨੇ, ਚੱਲੀ ਦੁਨੀਆ ਚੱਲੀ ਜਾਂਦੀ ਆ। ਪਰ ਬਹੁਤ ਮਾੜਾ, ਨੌਜਵਾਨ ਮੁੰਡੇ ਦੀ ਡੈਥ ਹੋ ਗਈ ਅੱਜ। ਵੀਰੇ ਨਾਲ ਹੀ ਪੜਦਾ ਸੀਗਾ ਉਹ ਸਕੂਲ ਟਾਈਮ ਤੋਂ। ਇਹ ਹੁਣ ਕਰਤਾਰ ਸਿੰਘ ਸਰਾਭੇ ਦਾ ਪਿੰਡ ਆ ਗਿਆ ਆ, ਹਸਪੀਟਲ ਆ ਗਿਆ ਸਰਾਭਾ, ਜਿਹੜਾ ਸਰਾਭਾ ਹਸਪੀਟਲ ਆ, ਆ ਨਾਲ ਹੀ ਆ। ਤੇ ਇਧਰ ਕਰਤਾਰ ਸਿੰਘ ਸਰਾਭਾ ਆ, ਗਰਾਊਂਡ ਵੀ ਆ, ਆਹ ਦੇ ਸਾਹਮਣੇ ਕਰਤਾਰ ਸਿੰਘ ਸਰਾਭਾ ਦਾ ਬੁੱਤ। ਤੇ ਅੱਗੇ ਅਸੀਂ ਸਰਾਭੇ ਪਿੰਡ ਆਏ ਵੀ ਸੀਗੇ, ਕਰਤਾਰ ਸਿੰਘ ਸਰਾਭਾ ਦਾ ਘਰ ਦੇਖਣ ਆਏ ਸੀਗੇ। ਇਹ ਸਾਡੀ ਪਿਛਲੀ ਵੀਡੀਓ ਹੈਗੀ ਆ, ਉਹ ਚ ਦਿਖਾਇਆ ਉਸ ਘਰ ਕਰਤਾਰ ਸਿੰਘ ਸਰਾਭੇ ਦਾ, ਤੁਸੀਂ ਜਾ ਕੇ ਦੇਖ ਲਿਓ। ਬਹੁਤ ਛੋਟਾ ਜਿਹਾ ਘਰ ਵਾ, ਬਹੁਤ ਸੋਹਣਾ ਘਰ ਵਾ, ਪਿਛਲਾ ਜਿਵੇਂ ਪੁਰਾਣਾ ਸੀਗਾ ਉਵੇਂ ਬਣਿਆ ਹੋਇਆ ਵਾ,
ਸਾਂਭ ਕੇ ਰੱਖ,
ਉਵੇਂ ਬਣਿਆ ਹੋਇਆ ਵਾ। ਕਰਤਾਰ ਸਿੰਘ ਸਰਾਭਾ ਦਾ ਘਰ ਬਹੁਤ ਹੀ ਸਾਂਭ ਕੇ ਰੱਖਿਆ ਹੋਇਆ ਵਾ, ਪੁਰਾਣੇ ਤਰੀਕੇ ਦੇ ਨਾਲ ਉਦਾਂ ਹੀ ਆ। ਤੇ ਚੀਜ਼ਾਂ ਜਿਹੜੀਆਂ ਉਸ ਸਮੇਂ ਚੀਜ਼ਾਂ ਸੀਗੀਆਂ ਉਹ ਵੀ ਕਰਤਾਰ ਸਿੰਘ ਸਰਾਭਾ ਦੇ ਘਰੇ ਪਈਆਂ ਨੇ ਉਸ ਟਾਈਮ ਦੀਆਂ।
ਬਹੁਤ ਚੀਜ਼ਾਂ ਵੀ ਪਈਆਂ।
ਤੁਸੀਂ ਵੀ ਦੇਖ ਕੇ ਆਏ, ਉਸ ਤਾਂ ਦੇਖ ਕੇ ਆਏ ਸੀਗੇ, ਸਾਡੀ ਪਿਛਲੀ ਵੀਡੀਓ 'ਚ ਹੈ ਵੀ ਹੈਗੀ ਆ ਵੀਡੀਓ ਦੀ। ਠਾਠ ਆ ਗਈ ਟੈਪੀ, ਇਹ ਟੈਪੀ ਠਾਠ ਨਹੀਂ ਬਣੀ ਹੋਈ ਬੱਦਲੀ ਵਾਲੇ ਬਾਬਿਆਂ ਦੀ। ਤੇ ਆ ਆ ਗਈ ਠਾਠ ਕੋਲੇ ਪਹੁੰਚ ਗਏ ਅਸੀਂ, ਦਿਸਦੀ ਨਹੀਂ ਹੋਣੀ ਪਿੱਛੇ ਨਾ, ਉਹ ਸਾਹਮਣੇ ਹੈ ਨਹਿਰ ਦੇ ਬਿਲਕੁਲ ਸਾਹਮਣੇ, ਥੋੜੀ ਵਾਈਟ ਵਾਈਟ ਦਿਸਦੀ ਆ।
ਆ ਨਹਿਰ ਆ ਗਈ, ਉਹ ਦੀ ਗੁਰਦੁਆਰਾ ਸਾਹਿਬ ਹੋ ਰਿਹਾ ਨਾਨਕਸਰ ਆਨੰਦ ਈਸ਼ਵਰ ਦਰਬਾਰ ਲਿਖਿਆ ਹੋਇਆ।
ਨਾਨਕਸਰ ਆਨੰਦ ਈਸ਼ਵਰ ਦਰਬਾਰ, ਬੱਦਲੀ ਵਾਲੇ ਬਾਬਾ ਹੀ ਆਉਂਦੇ ਆ ਇੱਥੇ।
ਆ ਨਹਿਰ ਆ ਗਈ।
ਕਮਲਜੀਤ ਸਿੰਘ ਹੱਸ ਰਹੇ ਨੇ, ਦੇਖੋ ਜੀ।
ਮੇਰੇ ਹੱਥ ਵਿੱਚ ਆ ਰਿਹਾ ਕਮਲਜੀਤ ਸਿੰਘ ਮੈਨੂੰ ਬੋਲਣਗੇ।
ਸਹੀ ਗੱਲ ਆ, ਇਹ ਗਲਤ ਪਾਸੇ ਫੜ ਲੈਂਦੇ ਨੇ ਫੋਨ ਨੂੰ, ਉਹ ਕੈਮਰੇ ਵਾਲੀ ਸਾਈਡ ਤੇ ਹੱਥ ਆ ਜਾਂਦਾ ਅੱਗੇ, ਮੈਂ ਕਿੰਨੀ ਵਾਰੀ ਕਿਹਾ। ਤੇ ਬਾਕੀ ਖਡੂਰ ਅਸੀਂ ਜ਼ਰੂਰ ਜਾ ਕੇ ਆਉਣਾ ਹੁੰਦੇ ਆ, ਪਰ ਅੱਜ ਸਮੇਂ ਦੀ ਘਾਟ ਆ ਸਾਡੇ ਕੋਲੇ ਤੇ ਅੱਜ ਅਸੀਂ ਨਹੀਂ ਜਾਵਾਂਗੇ। ਤੇ ਜੱਦੀ ਪਿੰਡ ਆ ਜਿਹੜਾ ਉਹ ਕਾਲਖਾ ਇੱਥੋਂ ਨੇੜੇ ਹੀ ਆ, ਉਹ ਵੀ 5-7 ਕਿਲੋਮੀਟਰ ਦੀ ਦੂਰੀ ਤੇ, ਜ਼ਿਆਦਾ ਦੂਰ ਨਹੀਂ ਹੈਗਾ ਜੋਧਾ ਤੋਂ, ਉੱਥੇ ਵੀ ਜਾ ਨਹੀਂ ਹੋਣਾ ਹੈਗਾ ਹੁਣ। ਤੇ ਕਿਉਂਕਿ ਉਹ ਵੀ ਵੈਸੇ ਵੀ ਚਾਚਾ ਜੀ ਹੁਣੀ ਅੱਜ ਘਰੇ ਨਹੀਂ ਹੋਣੇ ਹੈਗੇ, ਉਹੀ ਰਹਿੰਦੇ ਆ ਉੱਥੇ ਘਰੇ, ਤੇ ਉਹ ਲੁਧਿਆਣੇ ਗਏ ਹੋਣਗੇ, ਨਹੀਂ ਤਾਂ ਹੋ ਕੇ ਆਉਂਦੇ ਸੀ ਜ਼ਰੂਰ।
ਨਾ ਵਧੀਆ ਕੀਤੀ ਆ।
ਕਿਆ
ਕਿਉਂ ਸਾਨੂੰ ਰਹਿਣ ਨਹੀਂ ਦਿੱਤਾ ਉੱਥੇ?
ਕਿੱਥੇ ਰਹਿਣਾ ਤਾਂ ਕਿਉਂ?
ਉੱਥੇ ਪਮਾਲੀ ਅੱਜ ਅਸੀਂ ਰਹਿਣਾ ਸੀ।
ਬੈਠੋ ਬੈਠੋ, ਕੋਈ ਨਾ, ਬਹਿ ਜਾਓ, ਕੋਈ ਨਹੀਂ, ਬਹਿ ਜਾਓ, ਰੱਖੇ ਹੋਵੋਗੇ।
ਕਹਿੰਦਾ ਕਿੱਥੇ ਰਹਿਣਾ ਸੀ, ਕਿੱਥੇ ਜਾਣਾ ਸੀ? ਹਾਂ, ਵਧੀਆ ਨਹੀਂ ਕੀਤੀ ਸਾਡੀ।
ਕੀ ਆਓ ਬਸ ਫੇਰ ਆਵਾਂਗੇ, ਕੋਈ ਨਹੀਂ।
ਹਾਂ, ਭੈਣ ਤੋਂ ਤਾਂ ਬਾਹਲੇ ਗੋਡੇ ਦੁਖਦੇ ਆ। ਉਹ ਨਹੀਂ ਜੁੜ ਜਾਂਦੇ ਆ।
ਹੋਰ ਪੱਕਾ ਠੀਕ ਹੈ,
ਹਾਂ, ਇੰਨਾ ਰੋਵੇ ਦੱਸ, ਕੱਲ ਨੂੰ ਫੇਰ ਆਉਣੀ ਆ ਤਾਂ
ਕਿਹਨੂੰ?
ਤੂੰ ਕੱਲ ਨੂੰ ਫੇਰ ਰੋਵੇਂਗੀ ਮਾਂ ਨੂੰ ਮਿਲ ਕੇ।
ਮੇਰਾ ਛੁੱਟੀਆਂ ਹੋਈਆਂ ਹਫ਼ਤੇ ਦੇ ਜਵਾਕਾਂ ਨੂੰ।
ਅੱਜ ਉੱਥੇ ਹੀ ਰੋਈ ਗਈ।
ਅਰੇ ਤਾਂ ਆ ਦੇਖ ਤਰੀਕੇ ਵਾਲੀ ਜਸਪਾਲ।
ਅੱਛਾ ਜੀ,
ਉਹ ਤੇ ਕਹਿੰਦੀਆਂ ਤਾਂ ਵੀਡੀਓ ਵਾਲੀਆਂ ਨੇ।
ਨਾ ਹੈਗਾ ਹੈ ਕਮਲ, ਇਹ ਨਾ ਮੇਰੀ ਗੱਲ ਸੁਣ, ਇਹ ਤਾਂ ਬਲਜਿੰਦਰ ਦਾ ਜੀ ਨਹੀਂ ਲਵਾਇਆ ਤੁਸੀਂ ਕਿਉਂ ਆਪਦੀ ਮੰਮੀ ਤੋਂ ਬਿਨਾਂ ਇਹਨਾਂ ਦਾ ਰੋਈ ਜਾਵੇ ਫੋਨ ਕਰਕੇ, ਮਿੰਟ ਮਗਰੋਂ ਫੋਨ, ਮਿੰਟ ਮਗਰੋਂ।
ਦੇਖ ਲਓ ਨਾ ਕਿਨੇ ਕਿਆ ਲੱਗਿਆ ਹੋਇਆ ਸੀ ਪੂਰਾ। ਉਹਨੇ ਲਵਾ ਰੱਖਿਆ ਸੀ ਕੁਲਵਿੰਦਰ ਨੇ, ਗੇਮ ਖੇਡ ਖੇਡ ਕੇ, ਗੇਮ ਖੇਡਦਾ ਹੀ ਭੈਣ ਭਾਈ ਕੁਲਵਿੰਦਰ ਨੇ ਲਵਾਇਆ ਹੋਇਆ ਸੀ, ਉਹੀ ਹਾਰਿਆ ਹੋਇਆ ਰੇ ਤਾਂ।
ਹੈ? ਹਾਂ, ਹਾਰ ਕੌਣ ਗਿਆ? ਹਾਰ ਕੌਣ ਗਿਆ? ਹੁਣ ਜਿੱਤ ਕੇ ਹੀ ਲੈ ਜੀ ਆਪਦੇ ਪੈਸੇ।
ਹੋਰ ਸੁਣਾਓ? ਮਾਸੀ ਤਾਂ ਕੈਨੇਡਾ ਵਾਲੀ ਬਣ ਗਈ ਹੁਣ ਤਾਂ, ਬੋਲਦੀ ਨਹੀਂ ਹੈਗੀ ਵਾਲਾ, ਚੱਪੀ ਰਹਿੰਦੀ ਆ।
ਹੁਣ ਤਾਂ ਚੁੱਪ ਚੁੱਪ ਰਹਿੰਦੇ ਆ ਮਾਸੀ।
ਕਦਰ ਹੋ ਜਾਂਦੀ ਹੈ ਬੰਦੇ ਕੈਨੇਡਾ ਵਾਲੇ।
ਹਾਂ, ਫਰਕ ਪੈ ਜਾਂਦਾ ਥੋੜਾ ਯਾਰ। ਮੈਂ ਕਿਹਾ ਮਾਸੀ ਬੋਲਦੀ ਨੀ, ਹੁਣ ਕੈਨੇਡਾ ਵਾਲੀ ਹੋ ਗਈ, ਚੁੱਪ ਖੜੀ ਆ ਜਮਾਂ ਹੀ। ਮੈਨੂੰ ਦੇਖੀ ਜਾਂਦੇ ਸੀ ਪੱਟ ਜੇ ਕੱਪੜੇ ਪਾਈ ਖੜਾ ਏ।
ਇਹ ਜਵਰਾਜ ਦੀ ਆ, ਦੱਸ ਦੋ।
ਹੋਰ ਮੈਂ ਤਾਂ ਲਿਆਈ ਨਹੀਂ ਸੀ, ਮੈਂ ਤਾਂ ਲਿਜਾਣਾ ਸੀ ਇਹਨਾਂ ਨੂੰ, ਇਹ ਮੇਰਾ ਜਾਣ ਨਹੀਂ ਦਿੰਦੇ ਆਇਆਂ ਨੂੰ।
ਹਾਂ ਦੇਖ ਲਾ ਲੈ, ਇਹ ਤਾਂ ਫਿਰ ਪਤਾ ਲੈ ਕੇ ਹੀ ਆਇਆ ਕਰੋ, ਪਤਾ ਤਾਂ ਹੈਗਾ।
ਬਾਹਰ ਆ ਕੇ ਸਾਰੇ ਘੱਟ ਬੋਲਦੇ ਆ।
ਚੱਪਲਾਂ ਤਾਂ ਇਹ ਸਾਰੇ ਵੱਡੇ ਵੱਡੇ ਆ, ਵੱਡੇ ਵੱਡੇ ਚੱਪਲਾਂ।
ਚੱਲ ਚਲੋ ਚਲੋ ਠੀਕ ਆ, ਤੁਸੀਂ ਵੀ ਲੇਟ ਹੁੰਦੇ ਹੋ ਨਾ ਫਿਰ।
ਆ ਜਾਓ ਹੁਣ ਤੁਸੀਂ ਸਾਡੇ ਕੋਲੇ, ਸਾਡੇ ਇੱਧਰ
ਕਿ ਚੱਕ ਲਿਆ ਟੈਂਪੂ ਤੋਂ, ਕਹਿੰਦਾ ਕਿੱਧਰ ਨੂੰ ਮੂੰਹ ਚੱਕਿਆ।
ਕੀ ਆ ਮੈਂ ਤਾਂ
ਕੱਪੜੇ ਇਹੋ ਜਿਹੇ ਪਾਏ ਆ,
ਦੋਨਾਂ ਨੇ ਕਹਿੰਦੇ,
ਕੋਲ ਕਹਿੰਦੀ ਪਾਪੇ ਨੇ ਡਾਂਗ ਚੱਕ ਲਈ, ਕਹਿੰਦਾ ਕਿੱਧਰ ਨੂੰ ਮੂੰਹ ਚੱਕਿਆ,
ਮੈਂ ਕਹਿੰਦੇ ਕੰਮ ਦੀ ਚੰਗੀ ਖਿੱਚ ਰਹੀ। ਮੈਂ ਕਿਹਾ
ਉਹ ਬਾਹਰ ਕਹਿੰਦਾ ਆਹੀ ਨਹੀਂ ਟਿਕਦੀ।
ਕਹਿੰਦਾ ਨਹੀਂ ਜਾਣਾ।
ਕਹਿੰਦਾ ਆਈ ਨੂੰ ਚੱਕ।
ਲੈ ਦੱਸ।
ਬਲਜਿੰਦਰ ਆ ਲੈ ਜਾ ਤੂੰ।
ਕੀ ਨਾ ਨਾ ਕੋਈ ਨਾ, ਬਸ
ਆਹ ਨਹੀਂ ਮੈਂ ਕਰਨਾ, ਮੈਨੂੰ ਤਾਂ ਯਾਦ ਆ ਗਿਆ, ਇੰਨਾ ਸ਼ੁਕਰ ਇਹ ਨਹੀਂ ਕਿਸੇ ਕੰਮ ਦਾ।
ਹਾਂ, ਉਹ ਗੱਲ
ਆਹੀ ਤਾਂ ਤੈਨੂੰ ਕੰਮ ਦਾ
ਨਹੀਂ
ਕਈ ਕਿਸੇ ਕੰਮ ਦਾ ਹੀ ਦੱਸ ਦੇ।
ਨਾਲੇ ਕਹਿ ਤਾਂ ਨਾ ਦੇ ਤਾਂ।
ਨਹੀਂ ਨਹੀਂ ਨਹੀਂ, ਪਤਾ ਕੀ ਗੱਲ ਆ ਬਈ, ਹੁਣ ਕੀ ਕਰਨੇ ਆ ਘਰੇ, ਸਭ ਵਿਆਹਾਂ ਬੂਹਾਂ ਦੇ ਆਏ ਪਏ, ਸਾਡੇ ਵਿਆਹ ਸੀਗਾ, ਭਾਜੀ ਪਈ ਸੀ।
ਵਧੀਆ ਤੁਸੀਂ ਮਾਰੋ ਕਿਹੜਾ, ਕੱਲੇ ਸੀ ਉਦੋਂ ਹੀ ਮਾਰ ਲੈਂਦੇ ਚਾਹੇ। ਵਿਹਲਾ ਇੱਥੇ ਕੱਲਾ
ਦੇਖੀ ਮੇਰੀ ਗੱਲ ਤਾਂ ਸੁਣ ਬਲਜਿੰਦਰ,
ਕੱਲੇ ਸੀ ਉਦੋਂ ਹੀ ਮਾਰ ਲੈਂਦੇ।
ਜਾਂਦਾ, ਕੱਲਾ ਬੰਦੇ ਨੂੰ ਕਿਹੜਾ ਕੋਈ ਪੁੱਛਣ ਵਾਲਾ ਹੁੰਦਾ।
ਦੂਜਾ ਹੁਣ ਦੇਖ ਲੈ ਸਵੇਰੇ ਚਲੀ ਜਾਣਾ, ਫਿਰ ਮੰਮੀ ਨੇ ਰਹਿ ਪੈਣਾ ਸੀ ਸਾਡੇ ਕੋਲੇ।
ਚੱਲ ਕੋਈ ਨਾ, ਕੱਲ ਬਸਾਏ ਤੇ ਭੱਜਣਾ ਪੈਣਾ ਸੀ, ਜਾਣਾ ਪ੍ਰੋਗਰਾਮ ਤੇ ਲੋਹੜੀ ਤੇ 7 ਵਜੇ ਨੂੰ ਭੱਜਣਾ
ਹਾਂ,
ਇਹ ਤਾਂ ਰੋਣ ਲੱਗ ਗਈ ਉੱਚੀ ਉੱਚੀ।
ਪੈਣਾ ਸੀ ਇਹਨੂੰ।
ਹੁਣ ਚੀਚੀ ਰੋਵੇ।
ਕੱਲੇ ਦਾ ਔਖਾ ਹੋ ਜਾਂਦਾ,
ਜਦੋਂ ਮੈਂ ਤੁਹਾਡੇ ਘਰੇ ਆਈ ਕੇ ਬੈਠੀ ਹਾਂ ਜੀ, ਉੱਚੀ ਉੱਚੀ ਰੋਣ ਲੱਗ ਗਈ।
ਹਜੇ ਇਹਦੀ ਉਮਰ ਨਿਆਣੀ ਹੈ ਬੁੱਢੀ, ਇਹਦੀ ਉਮਰ ਨਿਆਣੀ ਹੈ ਹਜੇ।
ਕੱਲਾ ਜਣਾ ਹੁੰਦਾ ਹੀ ਵਿਹਲਾ ਹੀ ਆ, ਮੈਂ ਕਦੇ ਜਾ ਵੀ ਨਹੀਂ ਸਕਦਾ।
ਜਦੋਂ ਇਹਦੇ ਜਵਾਕ ਬਹਿ ਗਏ ਨੇ ਆਪੇ ਹਟ ਜਾਣਾ।
ਕਹਿੰਦੀ ਮੈਂ ਕਿਹਾ ਵੀਰੇ ਵੀ ਜੇ ਮੰਮੀ ਨੂੰ ਕੁਛ ਹੋ ਗਿਆ ਆਪਾਂ ਕੀ ਕਰਾਂਗੇ?
ਹਾਂਜੀ ਹਾਂ,
ਮੈਂ ਮਾਂ ਪਿਓ ਬਿਨਾਂ ਰਾਜੇ ਹੈ, ਸੱਚੀ ਗੱਲ ਆ, ਔਖਾ।
ਮਾਂ ਵੀ ਨਾ ਲੱਗੀ ਵੀ ਕਿਆ ਰੱਖੀ ਦਾ ਗਾਣਾ ਸੱਚਾ ਹੀ ਆ।
ਵਧੀਆ।
ਨਾ ਮੈਂ ਮੁੜਨੀ ਪੇਕੇ ਆਉਣਾ, ਪੇਕੇ।
ਹਾਂ, ਹੁਣ ਸਾਡੀਆਂ ਤਾਂ ਉਮਰਾਂ ਜ਼ਿਆਦਾ ਹੋ ਗਈਆਂ ਸੀ ਜਦੋਂ ਬੀਬੀ ਗਈ
ਮਿੰਟਾਂ ਚ ਕਿਤੇ ਰਹੋਗੇ ਅੱਜ ਜਿਹੜੇ ਨਵੇਂ।
ਬਸ ਬਸ ਬਈ, ਇਮੋਸ਼ਨਲ ਗੱਲਾਂ ਨਾ ਕਰੋ ਹੁਣ।
ਆ। ਪਹਿਲਾਂ ਜਦੋਂ ਬੀਬੀ ਕੋਈ ਬਿਮਾਰ ਹੋ ਜਾਂਦੀ, ਪਤਾ ਸੀ ਕੀ ਕੁਛ ਹੁੰਦਾ ਹੁੰਦਾ ਸੀ ਕਿ ਜਦੋਂ ਬਲਜਿੰਦਰ ਐਡਾ ਕੁ ਸੀ, ਬੀਬੀ ਦੇ ਇੱਥੇ ਉਹ ਕਹਿੰਦੇ ਮੈਂ ਚਲੀ ਗਈ, ਬੀਬੀ ਉਦੋਂ ਰੋਣ ਲੱਗ ਗਈ ਨਾ, ਠੀਕ ਹੈ ਨਾ।
ਬੀਬੀ ਨੂੰ ਐਂ ਹੁੰਦਾ ਸੀ ਮੇਰੀਆਂ ਕੁੜੀਆਂ
ਮੈਂ ਬਲਜਿੰਦਰ ਨੂੰ ਪਤਾ ਕੀ ਕਰਨ, ਦੇਖ ਮੇਰਾ ਦਿਮਾਗ, ਮੈਂ ਬਲਜਿੰਦਰ ਨੂੰ ਕਰਾਂ ਕਹਿੰਦਾ ਜੂੜਾ ਕਰਦੀ ਕਰਦੀ, ਬਲਜਿੰਦਰ ਬੀਬੀ ਨੂੰ ਆਰਾਮ ਆ ਜਾਊਗਾ, ਬਲਜਿੰਦਰ ਕਹਿੰਦਾ ਲਾਮ ਆ ਜਾਊਗਾ। ਮੈਂ ਪੱਪੀ ਨੂੰ ਦੱਸਾਂ ਇੱਕ ਦਿਨ, ਹਾਂ ਆਰਾਮ ਆ ਜਾਊਗਾ, ਆਈ ਆ।
ਚਲੋ ਫਿਰ ਤੁਹਾਨੂੰ ਵੀ ਧੁੰਦ ਹੁੰਦੀ ਆ ਸਾਨੂੰ।
ਠੀਕ ਆ, ਠੀਕ ਆ ਮਾਸਟਰ, ਠੀਕ ਆ, ਓਕੇ।
ਚਲੋ ਚੰਗਾ ਚੰਗਾ ਕਾਕਾ,
ਓਕੇ ਬਸ ਆ ਜਾਂਦੇ ਆਏ ਹੋਏ ਆ ਕੋਲੇ, ਬਲਜਿੰਦਰ ਕਮਲ ਆਏ ਹੋਏ ਆ ਕੋਲੇ ਹੁਣ।
ਚੰਗਾ।
ਓਕੇ ਮਾਸੀ।
ਓਕੇ ਭਾਈ, ਘਰ ਨੂੰ ਫਿਰ ਮੈਂ ਕੀ ਕਰਨਾ ਇਹਦੇ ਬਿਨਾਂ।
ਦਿਨ ਖੁੱਲਿਆ ਖੁੱਲਿਆ ਨਾ।
ਠੀਕ ਹੈ ਜੀ।
ਮੇਰੇ ਇੱਕ ਸੂਟ ਨਾਲ ਉਹ ਕਰਦੇ ਫੋਟੋ ਆਹ।
ਇਹ ਮੇਰੀ ਛੋਟੀ ਮਾਸੀ ਆ ਤਰੀਕੇ ਆਪਣਾ ਪਮਾਲੀ ਤੋਂ।
ਸਾਰਿਆਂ ਤੋਂ ਛੋਟੇ ਮਾਸੀ ਜੀ ਆ, ਸਾਰਿਆਂ ਤੋਂ ਵੱਡੇ ਨੇ
ਹਾਂ,
ਕੌਣ ਕਹਿੰਦੀ, ਹਾਂਜੀ
ਆ, ਸੈਂਟਰ 'ਚ ਨੇ ਆ, ਦਾਦੀ ਵੀ ਸਾਡੇ ਸੈਂਟਰ 'ਚ ਹੀ ਹੈ।
ਜਿਹੜੀ ਉਹ ਆਪਾਂ ਉਦੋਂ ਬਣਾਈ ਸੀ ਰੈਪੋਰਟ ਵਾਲੀ, ਉਹ ਮੈਨੂੰ ਭੇਜ ਸਕਦੇ ਹੋ ਤੁਸੀਂ ਵਿੱਚ ਦੀ?
ਆ ਜਾਓ ਇੱਥੇ ਬਹਿ ਕੇ ਮੈਂ ਬੋਲ ਦਿੰਦੀ ਹਾਂ ਮਾੜਾ ਜਿਹਾ।
ਭੈਣ ਤੂੰ ਇੱਧਰ ਖੜ, ਉਹਨਾਂ ਨੂੰ ਦੱਸ ਦੇ ਵੀਡੀਓ ਸਾਡੇ ਮਾਸੀ
ਕੀ ਭੇਜੋ vlog ਭੇਜਿਆ ਕਿ ਵੀਡੀਓ ਭੇਜਿਆ?
ਹਾਂਜੀ, ਅਸੀਂ ਲੋਹੜੀ ਤੋਂ ਆਏ ਆ ਹੁਣ, ਜੰਡਾਲੀ ਸਾਡੀ ਭੈਣ ਦੇ ਪੋਤੇ ਦੀ ਲੋਹੜੀ ਸੀਗੀ।
ਪੱਕਾ ਜੀ ਆਪਣੀ ਸੀ
ਅਸੀਂ ਹੁਣ ਮੈਂ ਥਰੀਕਿਆਂ ਨੂੰ ਜਾਂਦੀ ਆ, ਮੇਰਾ ਵੀ ਨਹੀਂ ਸਰਦਾ, ਤੇ ਭੈਣ ਨੂੰ ਭੈਣ ਦੀ ਬੇਟੀ ਤੇ ਜਵਾਈ ਲੈਣ ਆ ਗਏ, ਭਾਣਜੀ ਸਾਡੀ ਉਹ ਜਾਂਦੀ ਆ।
ਹਾਂਜੀ, ਮੰਮੀ ਨੂੰ ਲੈ ਲਿਆ ਗੱਡੀ ਦੇ ਵਿੱਚ ਅਸੀਂ, ਤੇ ਮਾਸੀ ਹੁਣੀ ਗਏ ਨੇ ਤਰੀਕੇ ਵਾਲੀ ਮਾਸੀ ਨੂੰ ਛੱਡਣ। ਤਰੀਕੇ ਛੱਡ ਕੇ ਆਉਣਗੇ, ਫਿਰ ਉਹ ਜਾਣਗੇ ਪਮਾਲੀ ਨੂੰ, ਤੇ ਮੰਮੀ ਨੂੰ ਜੋਧੀ ਛੱਡਤਾ ਸੀ ਉਹਨਾਂ ਨੇ। ਅਸੀਂ ਮੰਮੀ ਨੂੰ ਤਾਂ ਗੱਡੀ 'ਚ ਬਿਠਾ ਕੇ ਮੁੜੇ ਆਏ ਵਾਪਸ। ਤੇ ਮਾਸੀ ਤਰੀਕੇ ਵਾਲੀ ਬਾਬਾ ਨਾਲ ਹੀ ਆ ਜਾਂਦੀ ਆਪਣੇ।
ਉਹਨੇ ਕੱਲ ਨੂੰ ਖੰਡ ਪਾਠ ਆ ਨਾ ਬੀਬੂ ਆ ਕੇ।
ਅੱਛਾ, ਉਹਨਾਂ ਦੇ ਪਿੰਡ ਖੰਡ ਪਾਠ ਆ ਕੱਲ ਨੂੰ, ਤਾਂ ਨਹੀਂ ਆਏ ਉਹ ਨਾਲ ਇੱਧਰ ਨੂੰ।
ਸਾਈਡ ਲਾ।
ਅੱਜ ਮੰਮੀ ਉਹਨਾਂ ਨੂੰ ਉੱਥੇ ਜੰਡਾਲੀ ਗਏ ਸੀਗੇ ਇੱਥੇ ਭੋਗ ਤੇ, ਉੱਥੇ ਉਹਨਾਂ ਨੂੰ ਸਾਡੇ Subscriber ਮਿਲੇ ਪਿਆਰੇ ਪਿਆਰੇ। ਅਸੀਂ ਤਾਂ ਨਹੀਂ ਦੇਖੇ ਹੈਗੇ, ਪਰ ਇਹ ਮਿਲੇ ਆਈਆਂ।
ਕਹਿੰਦੇ ਵੀ ਦੋਸਤਾ ਉਹੀ ਜਿਹੜੇ ਵੀਡੀਓ ਚ ਆਉਣੇ ਹੋ ਨਾ,
ਹਾਂਜੀ, ਬਹੁਤ ਉਹਨਾਂ ਨੇ ਵਿਚਾਰਿਆਂ ਨੇ ਤੇ ਉਹ ਪਿਆਰ ਨਾਲ ਸਾਨੂੰ ਖੁਸ਼ ਹੋ ਕੇ ਬੁਲਾਇਆ।
ਕਹਿੰਦੇ ਇੱਕ ਵਾਰੀ ਤੁਸੀਂ। ਹਾਂ
thank you ਤੁਹਾਡਾ ਬਹੁਤ ਬਹੁਤ।
ਉਹ ਕਹਿੰਦੇ ਸਾਡੇ ਮੁੰਡੇ ਦਾ ਵੀ ਚੈਨਲ ਹੈਗਾ ਵਾ,
ਅੱਛਾ, ਨਾਂ ਨਹੀਂ ਪਤਾ ਉਹਦਾ ਕੀ ਆ?
ਮੁੰਡੇ ਦਾ ਨਾਂ ਨਹੀਂ ਪਤਾ, ਫਿਰ ਜੱਗੀ ਤੋਂ ਪੁੱਛ ਲਾਂਗੇ।
ਹਾਂਜੀ, ਸਾਡੇ Subscriber ਪਿਆਰੇ ਪਿਆਰੇ ਮਿਲੇ ਸੀ, ਉਹਨਾਂ ਦਾ ਬਹੁਤ ਬਹੁਤ thank you. ਸਾਡੀ ਵੀਡੀਓ ਦੇਖਦੇ ਨੇ ਉਹ, ਤੇ ਇਹਨੇ ਪਿਆਰ ਨਾਲ ਮੰਮੀ ਉਹਨਾਂ ਨੂੰ ਮਿਲੇ ਆ। ਅਸੀਂ ਤਾਂ ਪਰ ਨਹੀਂ ਦੇਖੇ, ਅਸੀਂ ਵੀ ਦੇਖਣਾ ਚਾਹਾਂਗੇ ਅਗਲੀ ਵਾਰੀ, ਮਿਲਣਾ ਵੀ ਚਾਹਾਂਗੇ ਉਹਨਾਂ ਨੂੰ।
ਸਹੀ ਗੱਲ ਆ।
ਦੱਸੂ ਜਾ ਕੇ ਆਪਦੀ ਬੇਟੀ ਨੂੰ।
ਹਾਂਜੀ ਹਾਂਜੀ, ਦੱਸਿਓ।
ਮਾੜਾ ਜਿਹਾ ਭੰਗੜਾ ਪਾ ਕੇ ਦਿਖਾ ਦੇ।
ਭੰਗੜਾ ਪਾ ਦੇ, ਇਹਦਾ ਵੀ ਚੱਲਦਾ ਚੈਨਲ।
ਪਾ ਦੇ ਪਾ ਦੇ। ਅੱਛਾ ਜੀ,
ਹਾਂਜੀ ਹਾਂਜੀ।
ਇਹ ਵੀ ਆਪਣੇ ਨਾਲ ਦੇ ਆ?
ਹਾਂਜੀ ਹਾਂਜੀ।
ਅੱਛਾ ਜੀ, ਕੀ ਲੱਗਦੇ ਆ ਇਹ?
ਇਹ ਸਾਡੀ ਮੇਰੀਆਂ ਜਠਾਣੀਆਂ ਨੇ।
ਅੱਛਾ ਜੀ, ਠੀਕ ਹੈ।
ਉਹ ਉਹਨਾਂ ਦੀ ਨੂੰਹ ਆ।
ਅੱਛਾ ਜੀ, ਠੀਕ ਹੈ ਜੀ, ਸਾਰਿਆਂ ਦੀ ਆ ਜਾਣੀਆਂ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਓਕੇ ਬਾਏ।
ਹਾਂਜੀ, ਓਕੇ ਜੀ, ਬਾਏ।
ਹਾਂਜੀ, ਆ ਗਏ ਅਸੀਂ ਘਰੇ ਹੁਣ। ਡੱਬੇ 'ਚ ਕੀ ਲੱਡੂ?
ਹਾਂਜੀ।
ਲੱਡੂ ਦਿੱਤੇ ਕੁਲਵੰਤ ਮਾਸੀ ਕਿਆਂ ਨੇ ਲੋਹੜੀ ਦੇ। ਤੇ ਚਲੋ, ਸੂਟ ਬਹੁਤ ਸੋਹਣਾ ਪਾ ਕੇ ਗਈਆਂ ਅੱਜ, ਮਹਿੰਦੀ ਰੰਗਾ ਹਨਾ।
ਵਧੀਆ ਸੀ ਪ੍ਰੋਗਰਾਮ?
ਹਾਂਜੀ, ਬਹੁਤ ਵਧੀਆ ਸੀ ਪ੍ਰੋਗਰਾਮ, ਸਾਰੇ ਮਿਲ ਗਏ, ਤਾਏ ਚਾਚੇ, ਪਾਲ ਹੋਣੀ, ਬੱਬੂ ਰੂਪੀ ਹੋਣੀ, ਉਹ ਮਨੀ ਹੋਣੀ, ਹਰਵੰਸ ਮਾਸੀ, ਬੰਤ ਚਾਚਾ,
ਬੱਬੂ ਵੀ ਸੀਗੀ। ਅੱਛਾ ਅੱਛਾ, ਆ
ਹੈ ਕੀ ਇਹ ਚ?
ਪਾਲ ਜੀਤ ਮਾਸੀ।
ਲੱਡੂ ਦਾ ਡੱਬਾ ਉਹਦਾ ਖੋਲ ਲਿਆ ਯੁਵਰਾਜ ਨੇ। ਯੁਵਰਾਜ ਲੱਡੂਆਂ ਦਾ ਡੱਬਾ ਨੂੰ ਉਡੀਕ ਰਿਹਾ ਸੀ।
ਵਧੀਆ ਹੁੰਦੇ ਆ, ਖਾਣੇ ਚਾਹੀਦੇ ਆ।
ਹਾਂਜੀ, ਘਰੇ ਅਸੀਂ ਆ ਗਏ ਸੀ। ਆ ਕੇ ਮਹਾਵੀਰ ਦਾ ਸਿਰ ਵਾਹਿਆ, ਸਿਰ ਨਵਾਇਆ ਹੋਇਆ ਸੀਗਾ ਮਹਾਵੀਰ ਤੇ ਗੁਰਮੇਹਰ ਦਾ ਮੈਂ ਜਾਂਦੀ ਹੋਈ ਵਾਹ ਗਈ ਸੀਗੀ ਸਿਰ। ਤੇ ਭਾਬੀ ਸਬਜ਼ੀ ਬਣਾਉਣ ਲੱਗ ਗਈ। ਸਬਜ਼ੀ ਬਣਾਉਣੇ ਆਪਾਂ ਅੱਜ ਗਾਜਰ, ਗੋਭੀ ਤੇ ਮਟਰ। ਮਟਰ ਦੇ ਭਾਬੀ ਵਾਲੇ ਸੀ ਮਟਰ?
ਕਿਹੜੇ ਰਹਿੰਦੇ?
ਭਾਬੀ ਨੇ ਮਟਰ ਉਬਾਲ ਕੇ ਰੱਖੇ ਹੋਏ ਨੇ। ਪਤਾ ਨਹੀਂ ਮਟਰ ਕਿਹੋ ਜਿਹੇ ਆਉਣ ਲੱਗ ਗਏ, ਕੈੜੇ ਰਹਿੰਦੇ ਨੇ ਮਟਰ ਹੁਣ। ਭਾਬੀ ਤਾਂ ਕਰਕੇ ਮਟਰ ਨੂੰ ਉਬਾਲ ਕੇ ਪਾਉਂਦੀ ਆ ਹੁਣ। ਇਹ ਪੱਕੇ ਆ ਮਟਰ ਮੈਨੂੰ ਲੱਗਦਾ ਹਨਾ।
ਕਿਹੜੇ ਰਹਿੰਦੇ, ਪਤਾ ਨੀ ਕੀ ਪਤਾ ਇਹਨਾਂ ਨੂੰ।
ਨਹੀਂ, ਪਹਿਲਾਂ ਪਹਿਲਾਂ ਕੱਚੇ ਕੱਚੇ ਮਟਰ ਆਉਂਦੇ ਹੁੰਦੇ, ਕਿੰਨੇ ਵਧੀਆ ਹੁੰਦੇ ਆ ਉਹ।
ਉਹ ਗਰਮ ਹੈ ਦਾ।
ਇਹ ਰੁੱਤ ਨਹੀਂ ਹੈਗੀ ਮਟਰਾਂ ਦੀ ਕਿਤੇ।
ਰੁੱਤ ਤਾਂ ਹੈਗੀ ਆ, ਫਿਰ ਹੁਣ ਕੀ ਪਤਾ ਕਿਹੋ ਜਿਹੇ ਆਉਣ ਲੱਗੇ, ਵੀ ਹੋਈ ਇਹੋ ਜਿਹੇ ਆ।
ਹਾਂ, ਵੀ ਇਹੋ ਜਿਹੇ ਨੇ
ਸਪਰੇਹਾਂ ਵਾਲੀਆਂ ਹੋਈ ਜਾਂਦੀਆਂ ਹਰੇਕ ਚੀਜ਼ ਤੇ।
ਮਟਰਾਂ ਦੇ ਹਨਾ। ਦੁੱਧ ਉਬਾਲ ਕੇ ਰੱਖਿਆ। ਦੁੱਧ ਆਹ ਦੁੱਧ ਕੱਢਿਆ ਸੀ ਮੈਂ ਉਹ ਗਾਈਆਂ ਦਾ।
ਤੇਰਾ ਹੈ ਗਾਂ ਦਾ।
ਇੱਕ ਮੱਝ ਦਾ ਸੀ ਕਹਿੰਦੇ ਸੀ ਨਾਲੇ ਥੋੜਾ ਜਿਹਾ।
ਉਹ ਤੇਰਾ ਗਾਂ ਦਾ ਮੱਝ ਦਾ।
ਅੱਛਾ, ਦੁੱਧ ਲੈ ਕੇ ਜਾਊਂਗੀ ਕੱਲ ਨੂੰ ਸਵੇਰੇ ਜਾਣ ਲੱਗੀ ਮੈਂ ਸਾਜਰੇ, ਕਿਉਂਕਿ ਫਿਰ ਦੋਜੀ ਨੂੰ ਤਾਂ ਫੋਨ ਕੀਤਾ ਨਹੀਂ ਹੈ। ਦੋਜੀ ਨੂੰ ਕੱਲ ਨੂੰ ਜਾ ਕੇ ਫੋਨ ਕਰਾਂਗੇ। ਅੱਜ ਮੈਂ ਦੁੱਧ ਇੱਥੇ ਹੀ ਲੈ ਜਾਊਂਗੀ ਭਾਬੀ ਹੁਣਾਂ ਕੋਲੋਂ ਹੀ। ਹਾਂਜੀ, ਆਈ ਅੰਮੀ। ਕਮਲ ਦੀਆਂ ਨਾ ਲੱਤ ਵਿੱਚ ਦਰਦ ਹੋਣ ਲੱਗ ਗਿਆ। ਇੱਕ ਕਹਿੰਦਾ ਝਰਨ ਝਰਨ ਕਰਦੀ ਹੈ ਮੇਰੀ, ਤੇ ਹੁਣ ਗਰਮ ਪਾਣੀ ਲਿਆ ਕੇ ਵਿੱਚ ਹੋਈ ਆ। ਲੱਤ ਕਰਦੀ ਕਿ ਪੈਰ ਕਰਦਾ?
ਬਸ ਆਹ ਲੱਤ ਇੱਥੋਂ ਕਰਦੀ ਆ ਜਗ੍ਹਾ,
ਇਹ ਠੰਡ ਕਰਕੇ ਹੀ ਆ, ਖੂਨ ਖਾਨ ਜੰਮ ਜਾਂਦਾ ਆਪਣੇ।
ਪਤਾ ਨਹੀਂ ਕੀ ਹੋ ਗਿਆ।
ਜਿਹੜੀ ਥੈਲੀ ਹੈ ਗਰਮ ਪਾਣੀ ਵਾਲੀ ਉਹ ਰੱਖ ਲਓ।
ਉਹ ਵੀ ਰੱਖੂੰਗਾ। ਆਹ ਲੱਤਾਂ ਘੁੱਟਣ ਲੱਗ ਗਈ। ਕੀ ਆਹ ਲੱਤਾਂ ਦੁਖਦੀਆਂ ਨੇ?
ਬਾਹਲੀ ਦੁਖਦੀ ਆ, ਇੱਕ ਲੱਤ ਦਰਦ ਵਾਲਾ ਕਰਦੀ ਆ।
ਲੱਤ ਵੀ ਗੋਡਾ ਦੁਖਦਾ। ਮੰਮੀ ਕਹਿੰਦੀ ਮੇਰਾ ਗੋਡਾ ਪਵਾ ਦਿਓ। ਮੈਂ ਕਿਹਾ ਵੀ ਗੋਡਾ ਨਹੀਂ ਤੂੰ ਡਾਕਟਰ ਨੂੰ ਲੁਧਿਆਣੇ ਦਿਖਾ ਲੈ ਪਹਿਲਾਂ, ਵੀ ਜੇ ਗੋਡਾ ਪਵਾ, ਕਈਆਂ ਦੇ ਗੋਡੇ ਫਿੱਟ ਨਹੀਂ ਆਉਂਦੇ, ਪਾਣੀ ਭਰ ਜਾਂਦਾ,
ਹਾਂ, ਫਿੱਟ ਨਹੀਂ ਆਉਂਦਾ ਉਹ ਕੰਮ ਹਰੇਕ ਦੇ।
ਪਾਣੀ ਭਰ ਜਾਂਦਾ ਗੋਡਿਆਂ ਦੇ ਵਿੱਚ। ਇਹ ਜਿੱਦ ਫੜੀ ਮੇਰਾ ਗੋਡਾ ਪਵਾਓ। ਅੱਖਾਂ ਨਹੀਂ ਫਰੀ ਫਰੂ ਗੋਡਾ ਪਾਉਂਦੇ ਆ, ਤਾਂ ਬਾਹਲਾ ਬਾਹਰ ਪਈ ਹੋਈ ਹੈ। ਤੇ ਮੈਂ ਕਿਹਾ ਤੇ ਲੁਧਿਆਣੇ ਦਿਖਾ ਲੈ ਇੱਕ ਵਾਰੀ, ਲੁਧਿਆਣੇ ਦੀਪਕ ਦੇਖਣੇ, ਦੀਪ ਦੇ ਹਨਾ।
ਨਹੀਂ, ਮਾਸੀ ਕਹਿੰਦੀ ਉਹ ਤਾਂ ਵੀ ਤੇਰੇ ਮਾਸਟਰ ਦੀ ਭੋਲੇ ਦੀ ਉਹ ਦਿਆਨੰਦ ਚੋਂ ਉੱਥੋਂ ਲਈ ਸੀ ਦਵਾਈ ਉਹਦੀ, ਜਿਹਨੇ ਬੀਬੀ ਦਾ ਆਪਰੇਸ਼ਨ ਕਰਿਆ ਸੀ ਆਪਣੀ ਦਾ ਪਿੱਤੇ ਦਾ।
ਹਾਂ, ਫਿਰ ਹਟ ਗਈ ਸੀ।
ਭੋਲੇ ਤਾਂ ਲੱਤ ਨੂੰ ਕਹਿੰਦੀ ਸੁੱਜੀ ਹੋਈ ਸੀ, ਸੁੱਜੀ ਹੋਈ ਕਰਕੇ ਬਸ ਉਹ ਦਵਾਈ ਲਈ ਸੀ, ਵੀ ਤੇਰੇ ਵਾਂਗੂ ਨਹੀਂ ਸੀ ਗੋਡਾ ਦੁਖਦਾ ਉਹਦਾ, ਲੱਤ ਦਾ ਸੋਜਾ ਹੀ ਸੀ ਇਕੱਲਾ।
ਅੱਛਾ,
ਉਹ ਕਹਿੰਦੀ ਆਹ ਗੱਲ ਸੀ।
ਹਮ।
ਪ੍ਰੋਗਰਾਮ ਲੋਹੜੀ ਦਾ ਵਧੀਆ ਸੀਗਾ।
ਲੋਹੜੀ ਦਾ ਪ੍ਰੋਗਰਾਮ ਬਹੁਤ ਵਧੀਆ ਸੀ, ਬਹੁਤ ਇਕੱਠ ਸੀ, ਬਹੁਤ ਜੀ ਲੱਗਿਆ। ਆਉਣ ਨੂੰ ਜੀ ਨਹੀਂ ਸੀ ਕਰਦਾ। ਆਏ ਸੀਗਾ ਵੀ ਹੁਣ ਹਨੇਰਾ ਹੁੰਦਾ ਵਾ, ਵੀ ਫਿਰ ਧੁੰਦ 'ਚ ਔਖਾ ਹੋ ਜੂ। ਇੱਕ ਆਏ ਸੀ ਮੈਂ ਵੀ ਇੱਧਰ ਨੂੰ ਆਉਣਾ ਤੇ ਆਪਣੇ ਬੰਸੋ ਭੈਣ ਨੇ ਵੀ ਫਿਰ ਪਿੰਡ ਨੂੰ ਮੁੜਨਾ ਸੀ। ਸਵੇਰੇ ਵੀਰ ਭੂਆ ਕੇ ਫਿਰ ਅਖੰਡ ਪਾਠ ਆ, ਤੇ ਆਪਾਂ ਫਿਰ ਇੱਧਰ ਗੁਰਦੀਪ ਕੇ ਉਹ ਜਾਣਾ ਮਨਪ੍ਰੀਤ ਦੀ ਕੁੜੀ ਦੇ ਲੋਹੜੀ ਤੇ।
ਹੂੰ ਹੂੰ
ਤੇ ਨਹੀਂ ਤਾਂ ਅਸੀਂ ਰਹਿ ਪੈਣਾ ਸੀ ਅੱਜ ਉੱਥੇ ਜੰਡਾਲੀ। ਬਹੁਤ ਵਧੀਆ ਲੱਗਿਆ।
ਫਿਰ ਸਵੇਰੇ ਵੀ ਆਉਣਾ ਔਖਾ ਹੋ ਜਾਣਾ ਸੀ ਨਾ।
ਬਸ ਆਹ ਜੇ ਪ੍ਰੋਗਰਾਮ ਨਾ ਹੁੰਦਾ ਚੱਲ ਫਿਰ ਤਾਂ ਰਹਿ ਪੈਂਦੇ ਹਨਾ।
ਸਰਕਾਰ ਦਾ ਮੈਸੇਜ ਆ ਗਿਆ ਉੱਤੋਂ ਬਈ ਜਿਹੜੇ 10 ਤੋਂ ਲੈ ਕੇ 9ਵੀਂ ਕਲਾਸ ਤੱਕ ਛੁੱਟੀਆਂ ਕਰ ਦੋ ਬੱਚਿਆਂ ਨੂੰ ਠੰਡ ਕਰਕੇ। ਹੁਣੀ ਹੁਣੀ ਦੇਖਿਆ ਸੀ ਖਬਰਾਂ ਦੇ ਵਿੱਚ, ਪਰ ਉਹਦੇ ਚ 11ਵੀਂ ਕਲਾਸ ਨੂੰ ਸਕੂਲ ਆਉਣ ਵਾਸਤੇ ਕਿਹਾ ਗਿਆ, ਛੁੱਟੀ ਨਹੀਂ ਕੀਤੀ ਗਈ। ਸਾਡੀ ਕੁੜੀ ਨੂੰ ਛੁੱਟੀਆਂ ਨਹੀਂ ਆਈਆਂ, ਰੋਈ ਜਾਂਦੀ ਆ।
ਆਹ ਦੇਖੋ ਜੀ, ਸਾਡੇ ਸਕੂਲੋਂ ਮੈਸੇਜ ਆ ਗਿਆ ਹੈ ਤੇ ਨਰਸਰੀ ਟੂ 9th class ਤੱਕ ਹੋ ਗਈਆਂ। 10th।
11ਵੀਂ ਛੁੱਟੀਆਂ ਨਹੀਂ ਹੋਈਆਂ, 11ਵੀਂ ਛੁੱਟੀਆਂ ਨਹੀਂ ਹੋਈਆਂ।
ਮੈਨੂੰ ਤਾਂ ਸਕੂਲ ਜਾਣਾ ਪਸੰਦ ਹੈ, ਆਪਾਂ ਤਾਂ ਇੰਜੋਏ ਕਰਦੇ ਆ ਪੂਰਾ ਸਕੂਲ ਜਾਂਦੇ ਆ।
ਹਰ ਹਰ ਹੁਣ ਉੱਪਰੋਂ,
ਰੋਂਦੀ ਆ ਊਂ ਬੱਚਾ ਰੋਂਦੀ ਉੱਤੇ ਉੱਤੇ
ਨਹੀਂ ਨਹੀਂ ਨਹੀਂ
ਹਾਂ ਹੁਣ ਉੱਪਰੋਂ
ਬਕਾਇਦਾ ਰੋਂਦੀ।
ਨਹੀਂ ਨਹੀਂ,
ਉੱਪਰੋਂ ਕਹਿੰਦੀ ਹੈ ਸਾਰਿਆਂ ਨੂੰ, ਪਰ ਇਹ ਮੇਰੇ ਰੋ ਕੇ ਹਟੀ ਆ ਹੁਣ, ਕਹਿੰਦੀ ਸਾਡੀ ਛੁੱਟੀਆਂ ਨਹੀਂ ਕੀਤੀਆਂ।
ਮੈਂ ਜਮਾ ਹੀ ਨਹੀਂ, ਜਮਾ ਹੀ ਨਹੀਂ ਰੋਈ ਤਾਂ ਜਮਾ ਹੀ ਨਹੀਂ।
ਆਏ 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 ਆਏ।
ਕਿੰਨੇ ਦਾ ਆਇਆ ਗੱਚਕ ਦਾ ਡੱਬਾ ਕੁਲਵਿੰਦਰ?
750 ਦਾ।
ਤੁਹਾਡੇ ਵਾਸਤੇ ਡੱਬਾ ਲੈ ਕੇ ਆਂਦਾ ਗੱਚਕ ਤਾਂ ਬਹੁਤ ਮਹਿੰਗਾ, ਗੱਚਕ ਖਾ ਲਓ। ਕਹਿੰਦੇ ਪ੍ਰਾਹੁਣਾ ਮਹਿੰਗੀ ਗੱਚਕ ਖਾਊਗਾ,
ਖਾ ਲੈਂਦੇ ਕੋਈ ਨਹੀਂ।
ਇੰਨੀ ਮਹਿੰਗੀ ਗੱਚਕ ਹੁੰਦੀ ਆ?
ਇੰਨਾ ਮਹਿੰਗਾ ਤਾਂ ਕਦੇ ਸੁਣਿਆ ਨਹੀਂਗਾ, 750 ਦਾ ਡੱਬਾ ਤਾਂ ਕਦੇ ਵੀ ਨਹੀਂ ਸੁਣਿਆ।
ਇਹ ਵਧੀਆ ਬਦਾਮ ਪਾਏ ਬੱਚੇ ਪੀਸ ਕੇ
ਇੰਨੀ ਮਹਿੰਗੀ ਗੱਚਕ ਹੁੰਦੀ?
ਪ੍ਰਾਹੁਣੇ ਵਾਸਤੇ ਇਹ ਆਉਂਦੀ ਹੈ ਕਹਿੰਦੇ
ਨਹੀਂ, ਕੁਆਂਟਲ ਦਾ ਰੇਟ ਦੱਸਿਆ ਤੈਂ? ਹਾਂ, ਅੱਧਾ ਕਿਲੋ ਵੀ
ਆ ਡੱਬੇ ਦਾ।
ਵੀਰੇ, ਉਹ ਕਹਿੰਦਾ ਪ੍ਰਾਹੁਣੇ ਵਾਸਤੇ ਇਹ ਹੁੰਦੀ ਆ।
ਨਹੀਂ ਹੈਗਾ ਤਾਂ ਪਾਈਆ ਹੀ ਲੱਗਦਾ।
ਅੱਧੇ ਖਾ ਗਏ ਆਪਾਂ।
ਉਹ ਕਹਿੰਦਾ ਪ੍ਰਾਹੁਣੇ ਵਾਸਤੇ ਗੱਚਕ ਹੁੰਦੀ ਹੈ ਭਾਈ, ਕਹਿੰਦਾ ਤਾਂ ਕਰਕੇ।
ਉਹ ਕਹਿੰਦਾ ਬਦਾਮ ਪੀਸ ਕੇ ਪਾਏ ਇਹਦੇ ਵਿੱਚ।
ਉਹਨਾਂ ਨੂੰ ਪਤਾ ਵੀ ਇਹਨਾਂ ਦਾ ਪ੍ਰਾਹੁਣਾ ਲੋਟ ਕਿਸੇ ਤੋਂ ਨਹੀਂ ਆਉਂਦਾ,
ਅੱਛਾ,
ਗੱਚਕ ਨਾਲ ਹੀ ਲੋਟ ਆਉਂਦਾ।
ਰੋਟੀ ਮੈਂ ਖਾਣ ਲੱਗ, ਰੋਟੀ ਬਹੁਤ ਸਵਾਦ ਆ।
ਅੱਛਾ।
ਸਾਗ ਦਾ ਸਵਾਦ ਸੀਗਾ ਹੀ ਸੀਗਾ, ਸਬਜ਼ੀ ਬਹੁਤ ਸਵਾਦ ਆ, ਮਿਕਸ ਗਾਜਰਾਂ ਦੀ, ਆਲੂ, ਵੈਸੇ ਗਾਜਰਾਂ, ਗੋਭੀ ਤੇ ਮਟਰ ਦੀ, ਨਾਲ ਬੂੰਦੀ, ਮੱਕੀ ਦੀ ਰੋਟੀ,
ਹੂੰ ਹੂੰ ਹੂੰ।
ਸਲਾਦ ਲੈ ਲੈ ਖਾਣਾ।
ਬਹੁਤ ਸਵਾਦ ਆ।
ਕਮਲ ਸਿਆ।
ਸਲਾਦ ਤਾਂ ਖਾਧਾ ਨਹੀਂ ਜਾਂਦਾ ਠੰਡਾ, ਸਿਆਲਾਂ 'ਚ ਕੁਝ ਨਹੀਂ ਆਇਆ ਉਹ ਖਾਧਾ ਜਾਂਦਾ।
ਨਾ ਨਾ, ਸਿਆਲਾਂ 'ਚ ਕੋਈ ਫਰੂਟ ਨਹੀਂ ਖਾ ਹੁੰਦਾ, ਕੋਈ ਸਲਾਦ ਨਹੀਂ ਖਾ ਹੁੰਦਾ।
ਹਾਂ, ਸਹੀ ਗੱਲ ਆ। ਮੈਂ ਤਾਂ ਕੱਲੀ ਸਬਜ਼ੀ ਲਈ ਆ।
ਹਾਂਜੀ,
ਮੈਂ ਦਹੀਂ ਰਾਤ ਨੂੰ ਖਾਣ ਨੂੰ ਜੀ ਕਰਦਾ।
ਸਹੀ ਗੱਲ ਆ।
ਬਸ।
ਸਬਜ਼ੀ ਵਧੀਆ ਬਣੀ ਆ।
ਹਾਂਜੀ, ਇੱਥੇ ਰੱਖਦਾ ਹੈ।
ਹੂੰ।
ਹੂੰ।